Harpal Singh, Ministerial Service Union PSEB, PSPCL ਤੇ PSTCL ਦਾ ਪ੍ਰਧਾਨ ਹਾਂ ਮੈਂ ਜੀ।
ਅੱਜ ਦਾ ਕੀ ਮਾਮਲਾ ਕਮਿਸ਼ਨ?
ਅੱਜ ਜਿਹੜੀ ਸਾਡੀ ਇਹ ਡੈਲੀਗੇਟ ਕਾਨਫਰੰਸ ਹੈ ਜੀ, ਜਿਹਦਾ ਮੁੱਖ ਏਜੰਡਾ ਵੀ ਜਿਹੜੇ ਸਾਡੇ ਮੁਲਾਜ਼ਮਾਂ ਦੇ ਭਖਵੇਂ ਮਸਲੇ ਨੇ, ਉਹਨਾਂ ਤੇ ਵਿਚਾਰ ਵਟਾਂਦਰਾ ਕਰਨਾ ਤੇ ਸਾਡੀ ਜਿਹੜੀ ਨਵੀਂ ਟੀਮ ਹੈ, ਸੂਬਾਈ ਟੀਮ, ਉਹਦੀ ਚੋਣ ਕਰਨਾ।
ਕਿੱਥੇ ਕਿੱਥੋਂ ਆਏ ਨੇ ਸਾਰੇ ਵਰਕਰ?
ਲਗਭਗ ਸਾਰੇ ਪੰਜਾਬ ਦੇ ਵਿੱਚੋਂ ਸਾਡੇ ਵਰਕਰ ਆਏ ਨੇ, ਸਾਰੇ ਜ਼ੋਨਾਂ ਦੇ ਵਿੱਚੋਂ, ਸਾਰੇ ਸਰਕਲਾਂ ਦੇ ਵਿੱਚੋਂ।
ਮੰਗਾਂ ਨੇ ਕੀ ਨੇ, ਉਹਨਾਂ ਨੂੰ ਲੈ ਕੇ ਤੁਸੀਂ ਇਕੱਠੇ ਹੋਏ ਹੋ?
ਮੰਗਾਂ ਸਾਡੀਆਂ ਕਈ ਬਹੁਤ ਭਖਦੇ ਮਸਲੇ ਨੇ, ਜਿਵੇਂ 17/7/20 ਦਾ ਜਿਹੜਾ ਪੱਤਰ ਸੀਗਾ, ਸਰਕਾਰ ਨੇ ਡਿਸਕ੍ਰਿਮੀਨੇਸ਼ਨ ਕਰਤਾ ਸਾਡੇ ਨਵੇਂ ਬੱਚਿਆਂ ਨੂੰ, ਤਨਖਾਹ ਹੈ ਜਿਹੜੀ ਉਹ ਬਹੁਤ ਘੱਟ ਮਿਲ ਰਹੀ ਹੈ। ਉਸ ਤੋਂ ਇਲਾਵਾ ਸਾਡੇ ਆਪਦੇ ਅਦਾਰੇ ਦੇ ਬਹੁਤ ਸਮੱਸਿਆਵਾਂ ਨੇ, ਪੁਰਾਣੀ ਪੈਨਸ਼ਨ ਦੀ ਬਹਾਲੀ ਹੈ, ਸਾਡੇ ਸਲੇਸ਼ੀਅਮ ਵਾਲੇ ਸਾਥੀ ਨੇ, ਉਹਨਾਂ ਨੂੰ 12% ਵਿਆਜ ਜਿਹੜਾ ਉਹ ਵਸੂਲਿਆ ਜਾ ਰਿਹਾ ਉਹਨਾਂ ਤੋਂ। ਸੋ ਇਸ ਤੋਂ ਇਲਾਵਾ ਹੋਰ ਬਹੁਤ ਤਰ੍ਹਾਂ ਦੇ ਮਸਲੇ ਨੇ ਤੇ ਬਾਕੀ ਜਿਹੜਾ ਓਵਰਆਲ ਬਿਜਲੀ ਸਿਨਾਰੀਓ ਹੈ ਜਿਹੜਾ ਸਾਡਾ, ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਜਾ ਰਿਹਾ ਹੈ। ਉਹਨਾਂ ਸਾਰਿਆਂ ਤੇ ਵਿਚਾਰ ਵਟਾਂਦਰਾ ਕਰਨ ਵਾਸਤੇ ਜਿਹੜੀ ਹੈ ਸਾਡੀ ਇਹ ਕਾਨਫਰੰਸ ਕੀਤੀ ਗਈ ਹੈ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੁਣ ਜਿਹੜੇ ਭਖਦੇ ਕਈ ਮਸਲੇ ਆ, ਉਹ ਹੱਲ ਨਹੀਂ ਹੋ ਰਹੇ, ਤਾਂ ਸਰਕਾਰ ਦੀ ਕਾਰਗੁਜ਼ਾਰੀ ਨੂੰ?
ਸਰਕਾਰ ਦੀ ਕਾਰਗੁਜ਼ਾਰੀ ਤਾਂ ਦੇਖੋ ਸਪਸ਼ਟ ਹੈ ਜੀ, ਜੋ ਉਹਨਾਂ ਨੇ ਵੋਟਾਂ ਤੇ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ 'ਚੋਂ ਪ੍ਰਮੁੱਖ ਵਾਅਦਾ ਸੀਗਾ ਵੀ ਇੱਕ ਤਾਂ 17/7/20 ਦੇ ਜਿਹੜਾ ਪੱਤਰ ਆ ਉਹ ਰੱਦ ਕੀਤਾ ਜਾਊਗਾ, ਦੂਸਰਾ ਸੀਗਾ ਪੁਰਾਣੀ ਪੈਨਸ਼ਨ ਦੀ ਬਹਾਲੀ, ਤੇ ਉਹਨਾਂ 'ਚੋਂ ਦੋਨਾਂ 'ਚੋਂ ਕੋਈ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਹੋਇਆ। ਇਸ ਕਰਕੇ ਜਿਹੜਾ ਮੁਲਾਜ਼ਮ ਵਰਗ ਉਹ ਨਿਰਾਸ਼ਾ ਦੇ ਦੌਰ ਦੇ ਵਿੱਚ ਹੈ। ਨਾ ਬਕਾਇਆਂ ਦੇ ਕੋਈ ਗੱਲਬਾਤ ਕੀਤੀ ਗਈ ਕਿਸੇ ਤਰੀਕੇ ਦੀ, ਤੇ ਜਿਹੜੇ ਬਕਾਏ ਦਿੱਤੇ ਗਏ ਨੇ ਉਹਨਾਂ ਨੂੰ ਵੀ ਮਤਲਬ ਇੰਨੀਆਂ ਕਿਸ਼ਤਾਂ ਦੇ ਵਿੱਚ ਵੰਡ ਦਿੱਤਾ ਗਿਆ ਕਿ ਆਮ ਜੋ ਉਹਨਾਂ ਦਾ ਮਨੋਰਥ ਸੀਗਾ, ਕਿਉਂਕਿ 1/1/26 ਤੋਂ ਜਿਹੜੀ ਅਗਲੀ ਪੇ ਰਿਵੀਜ਼ਨ ਡਿਊ ਹੋ ਰਹੀ ਹੈ ਤੇ 1/4/26 ਤੋਂ 1/1/16 ਦਾ ਬਕਾਇਆ ਮਿਲ ਰਿਹਾ।
ਅਗਲੀ ਕੋਈ ਰਣਨੀਤੀ ਤਿਆਰ ਕੀਤੀ ਹੈ? ਕਨਵੈਨਸ਼ਨ ਤੋਂ ਬਾਅਦ ਕੋਈ ਸੰਘਰਸ਼ ਵੀ ਉਲੀਕਿਆ ਜਾਊਗਾ, ਕਿਉਂਕਿ ਹੁਣ ਇਲੈਕਸ਼ਨ ਵੀ ਇਸ ਤੋਂ ਬਾਅਦ ਹੋਣੀ ਹੈ?
ਸੰਘਰਸ਼ ਤੇ ਅਸੀਂ ਦੇਖੋ PSU EMPLOYEE joint forum ਦਾ ਹਿੱਸਾ ਹਾਂ ਅਸੀਂ ਤੇ ਮੈਂ ਬਤੌਰ ਸਕੱਤਰ ਕੰਮ ਕਰਦਾ ਉੱਥੇ। ਸੋ ਅਸੀਂ ਸਾਂਝੇ ਥੜੇ ਰਾਹੀਂ ਸਾਡੀ 26 ਤਰੀਕ ਦੀ ਮੀਟਿੰਗ ਹੈ ਪਟਿਆਲੇ, ਉੱਥੇ ਅਸੀਂ ਫੈਸਲਾ ਕਰਾਂਗੇ। ਹਾਂ, ਇੱਕ 9 ਜੁਲਾਈ ਦੀ ਜਿਹੜੀ ਦੇਸ਼ ਵਿਆਪੀ ਹੜਤਾਲ ਹੈ, ਉਹਨੂੰ ਲੈ ਕੇ ਅਸੀਂ ਸੰਕਲਪ ਅੱਜ ਜ਼ਰੂਰ ਲੈ ਕੇ ਜਾਣਾ ਵੀ ਅਸੀਂ ਉਸ ਹੜਤਾਲ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ, ਕਿਉਂਕਿ ਉਹਦੇ 'ਚ ਜਿਹੜੇ ਚਾਰ ਲੇਬਰ ਕੋਡ ਨੇ ਜੋ ਮੋਦੀ ਸਰਕਾਰ ਇੰਟਰੋਡਿਊਸ ਕਰ ਰਹੀ ਹੈ ਤੇ ਜੋ ਲਗਾਤਾਰ ਨਿੱਜੀਕਰਨ ਵਾਲੇ ਪਾਸੇ ਖਾਸ ਕਰਕੇ ਪਾਵਰ ਸੈਕਟਰ ਨੂੰ ਧੱਕ ਰਹੀ ਹੈ, ਉਹਦੇ ਖਿਲਾਫ ਅਸੀਂ ਇੱਥੇ ਜ਼ਰੂਰ ਅੱਜ ਰੈਜ਼ੋਲੂਸ਼ਨ ਲੈ ਕੇ ਜਾਵਾਂਗੇ।
ਤੁਸੀਂ ਨਿੱਜੀਕਰਨ ਦੀ ਗੱਲ ਕੀਤੀ ਹੈ, ਸਰਕਾਰ ਵੱਲੋਂ ਜਿਹੜੀ ਬਿਜਲੀ ਫ੍ਰੀ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਸਰਕਾਰ ਦੀ ਜਿਹੜੀ ਹਾਲਤ ਆ ਤਰਸਯੋਗ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਬਿਜਲੀ ਹੈ, ਇਹ ਫੰਡਾਮੈਂਟਲ ਰਾਈਟ ਹੈ। ਬੇਸਿਕਲੀ ਅੱਜ ਦੇ ਸਮੇਂ ਦੇ ਵਿੱਚ ਸਾਡੀ ਐਡੀ ਕੁ ਵੱਡੀ ਜ਼ਰੂਰਤ ਬਣ ਗਈ ਕਿ ਬਿਜਲੀ ਬਿਨਾਂ ਸਾਡਾ ਕੋਈ ਗੁਜ਼ਾਰਾ ਹੈ ਨਹੀਂ। ਪਰ ਜਿਹੜਾ ਇਹਦਾ ਕ੍ਰਾਈਸਿਸ ਹੈ, ਉਹ ਸਰਕਾਰ ਨੇ ਆਪਦੇ ਆਪ ਖੜ੍ਹਾ ਕੀਤਾ, ਕਿਉਂਕਿ ਸਰਕਾਰ ਅਲਟੀਮੇਟਲੀ ਜੋ ਸਬਸਿਡੀ ਹੈ ਉਹ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ। ਸੋ ਇਸ ਕਰਕੇ ਉਹ ਅਦਾਰੇ ਨੂੰ ਨਿੱਜੀਕਰਨ ਵਾਲੇ ਪਾਸੇ ਧੱਕਣਾ ਚਾਹੁੰਦੇ ਆ, ਕਿਉਂਕਿ ਜਦੋਂ ਇੱਕ ਵਾਰ ਇਹ ਨਿੱਜੀਕਰਨ ਵਾਲੇ ਪਾਸੇ ਚਲਾ ਗਿਆ ਤਾਂ ਆਮ ਲੋਕਾਂ ਲਈ ਜਿਹੜੀ ਇੱਕ ਸਸਤੀ ਤੇ ਅਫੋਰਡੇਬਲ ਬਿਜਲੀ ਹੈ, ਉਹ ਸਹੂਲਤ ਬੰਦ ਹੋ ਜਾਣੀ।
ਰਵਿੰਦਰ ਸਿੰਘ ਜੀ, ਜ਼ੋਨ ਪ੍ਰਧਾਨ ਐਮਐਚਯੂ।
ਪ੍ਰੋਗਰਾਮ ਸਾਡਾ ਅੱਜ ਡੈਲੀਗੇਟ ਇਜਲਾਸ ਹੈ ਜੀ, ਸਾਡੀ ਸਟੇਟ ਦੀ ਚੋਣ ਹੈ ਤੇ ਬੜੇ ਹੁੰਮ ਹੁਮਾ ਕੇ ਅਸੀਂ ਕਰ ਰਹੇ ਹਾਂ।
ਕਿੱਥੋਂ ਕਿੱਥੋਂ ਪਹੁੰਚੇ ਨੇ ਜੀ?
ਸਾਰੇ ਪੰਜਾਬ ਦੇ ਵਿੱਚੋਂ ਹੀ, ਹਰ ਕੋਨੇ ਚੋਂ, ਸਾਡੇ ਸਾਰੇ ਸਰਕਲਾਂ ਚੋਂ, ਜ਼ੋਨਾਂ ਚੋਂ ਸਾਰੇ ਸਾਡੇ EMPLOYEES ਹੈ, ਹੁੰਮ ਹੁਮਾ ਕੇ ਪਹੁੰਚੇ ਹੈ। ਸਾਰਿਆਂ ਨੂੰ ਚਾਅ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਸਰਕਾਰ, ਪਹਿਲਾਂ ਸਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਬੜਾ ਤਾਲਮੇਲ ਕਰਕੇ ਵੋਟਾਂ ਪਾਈਆਂ ਸੀ। ਇੱਕ ਇੱਕ ਵੋਟ ਸਾਡੇ ਜਿਹੜੇ EMPLOYEES ਨੇ ਇਹ ਸਰਕਾਰ ਨੂੰ ਪਾਈ ਸੀ, ਤਾਂ ਕਿ ਇੱਕ ਚੰਗੀ ਸੋਚ ਦੇ ਮੁਤਾਬਕ ਪਾਈ ਸੀ ਵੀ ਇਹ ਤੀਜਾ ਧਾਰਾ ਕੋਈ ਨਵੀਂ ਨੀਤੀਆਂ ਲਿਆ ਕੇ ਸਾਡਾ ਸੁਧਾਰ ਕਰਨਗੇ। ਪਰ ਇਹਨਾਂ ਦਾ ਵੀ ਪਰਨਾਲਾ ਪੰਜਾਬੀ ਚ ਆ ਵੀ ਉੱਥੇ ਦਾ ਉੱਥੇ ਹੀ ਹੈ। ਇਹ ਮੇਰਾ ਖਿਆਲ ਹੈ ਦੂਜੀਆਂ ਸਰਕਾਰਾਂ ਨਾਲੋਂ ਵੀ ਜਮੇ ਖਤਮ ਹੋ ਗਏ, ਕਿਉਂਕਿ ਇਹਨਾਂ ਦੀ ਆਰਥਿਕ ਤੌਰ ਤੇ ਆਪਾਂ ਹਾਲਤ ਦੇਖੀ ਜਾਂਦੇ ਹਾਂ, ਤਨਖਾਹਾਂ ਦੇਣ ਨੂੰ ਹੈ ਨਹੀਂ ਤੇ ਸਾਡੇ ਜਿਹੜੇ ਪੋਸਟਾਂ ਬਹੁਤ ਸਾਰੀਆਂ ਖਾਲੀ ਪਈਆਂ, ਡੀਏ ਦੀ ਕਿਸ਼ਤ ਆ, ਸਾਡੇ ਬਹੁਤ ਸਾਰੇ ਮਸਲੇ ਆ ਜਿਹੜੇ ਇਹਨਾਂ ਕੋਲੇ ਮੇਰਾ ਖਿਆਲ ਹੈ ਵੀ 1000 ਰੁਪਈਆ ਕਿਸੇ ਨੂੰ ਮੰਥਲੀ ਦੇਣ ਵਾਸਤੇ ਵੀ ਆਰਥਿਕਤਾ ਬਹੁਤ ਮਾੜੀ ਹੈ। Thank you.